ਸ਼੍ਰੀ ਅਕਾਲ ਸਾਰਿਆਂ ਨੂੰ। ਆਂਗਣਵਾੜੀ ਵਰਕਰ ਔਰ ਹੈਲਪਰ ਦੀ ਪੋਸਟਾਂ ਦੇ ਸੰਬੰਧ ਦੇ ਵਿੱਚ ਮੈਂ ਪਹਿਲਾਂ ਹੀ ਇੱਕ ਵੀਡੀਓ ਸ਼ੇਅਰ ਕਰ ਚੁੱਕੀ ਹਾਂ ਤੁਹਾਡੇ ਨਾਲ। ਸੋ ਹੁਣ ਮੈਂ ਇੱਕ ਜਿਹੜੀ ਨਵੀਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਉਹ ਇਹ ਹੈ ਕਿ ਜਦੋਂ ਅਸੀਂ ਵੈਬਸਾਈਟ 'ਤੇ ਜਾਂਦੇ ਹਾਂ, ਤੁਹਾਨੂੰ ਮੈਂ ਆਲਰੇਡੀ ਦੱਸਿਆ ਸੀ ਕਿ ਆਪਾਂ ਕਿਵੇਂ ਡਿਟੇਲਡ ਐਡਵਰਟਾਈਜ਼ਮੈਂਟ ਪੜ੍ਹ ਸਕਦੇ ਹਾਂ, ਡਿਸਟ੍ਰਿਕਟ ਵਾਈਜ਼ ਕਿੱਥੇ ਕਿੱਥੇ ਪੋਸਟਾਂ ਨੇ। ਔਰ ਇਸ ਦੇ ਨਾਲ ਹੀ ਇੱਕ ਨਵੀਂ ਚੀਜ਼ ਜਿਹੜੀ ਆਈ ਹੈ, ਉਹ ਹੈ ਕਿ ਜਦੋਂ ਤੁਸੀਂ ਓਪਨ ਕਰਦੇ ਹੋ ਵੈਬਸਾਈਟ 'ਤੇ, ਤਾਂ list of CDPOs with contact number ਜਿਹੜਾ ਹੈ ਵਿਭਾਗ ਦੀ ਵੈਬਸਾਈਟ ਦੇ ਉੱਪਰ ਮੈਂਸ਼ਨਡ ਹੈ। ਤਾਂ ਤੁਸੀਂ ਇਹਨਾਂ ਜਿਸ ਵੀ ਬਲਾਕ ਦੇ ਵਿੱਚ ਤੁਹਾਡੇ ਆਂਗਣਵਾੜੀ ਸੈਂਟਰ ਦੀ ਪੋਸਟ ਲਈ ਤੁਸੀਂ ਅਪਲਾਈ ਕਰਨਾ ਹੈ, ਤੁਸੀਂ ਕੰਸਰਨਡ CDPOs ਦੇ ਜਿਹੜੇ ਨੰਬਰ ਹੈ ਜਾਂ CDPO ਦਫ਼ਤਰ ਦੇ ਨੰਬਰ ਜੋ ਮੈਂਸ਼ਨਡ ਨੇ, ਉਹਨਾਂ ਦੇ ਨਾਲ ਸੰਪਰਕ ਕਰਕੇ ਵੀ ਕੁਝ ਕੁਐਰੀਜ਼ ਆਪਣੀਆਂ ਹੱਲ ਕਰ ਸਕਦੇ ਹੋ। ਔਰ ਨਾਲ ਦੀ ਨਾਲ ਇਹ ਵੀ ਹੈ ਕਿ ਜਿਹੜੀਆਂ ਇਹ ਪੋਸਟਾਂ ਹਨ, ਇਹ ਖਾਲੀ ਯਾਨੀ ਕਿ ਵੇਕੈਂਟ ਪੋਸਟਾਂ ਦੇ ਲਈ ਐਡਵਰਟਾਈਜ਼ਮੈਂਟ ਹੈ, ਜਿਹਦੇ ਵਿੱਚ ਡਿਪਾਰਟਮੈਂਟ ਦੀਆਂ ਕੁਝ ਹਦਾਇਤਾਂ ਨੇ, ਜਿਨ੍ਹਾਂ ਨੂੰ ਅਸੀਂ 22/7/2025 ਦੀਆਂ ਹਦਾਇਤਾਂ ਨੇ। ਇਹਦੇ 'ਤੇ ਜਦੋਂ ਅਸੀਂ ਕਲਿੱਕ ਕਰਾਂਗੇ ਤਾਂ ਤੁਸੀਂ ਡਿਟੇਲਡ ਹਦਾਇਤਾਂ ਇਹਦੇ ਵਿੱਚੋਂ ਪੜ੍ਹ ਸਕਦੇ ਹੋ, ਠੀਕ ਹੈ, ਜਿਹਦੇ ਵਿੱਚੋਂ ਬਹੁਤ ਮੋਟੀਆਂ-ਮੋਟੀਆਂ ਜਿਹੜੀਆਂ ਹੈ ਹਦਾਇਤਾਂ ਮੈਂ ਉੱਥੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਸਾਨੂੰ ਪਤਾ ਹੈ ਕਿ ਆਂਗਣਵਾੜੀ ਵਰਕਰ ਦੇ ਲਈ ਜਿਹੜੀ ਯੋਗਤਾ ਹੈ, ਘੱਟੋ ਘੱਟ ਗ੍ਰੈਜੂਏਸ਼ਨ ਹੈ ਜਾਂ ਇਸ ਦੇ ਬਰਾਬਰ ਹੋਵੇ ਔਰ 10ਵੀਂ ਦੇ ਵਿੱਚ ਜਿਹੜੀ ਹੈ ਉਹ ਪੰਜਾਬੀ ਭਾਸ਼ਾ ਪਾਸ ਹੋਣੀ ਲਾਜ਼ਮੀ ਹੈ। ਸੋ ਆਂਗਣਵਾੜੀ ਹੈਲਪਰ ਦੇ ਲਈ 10+2 ਜਾਂ ਇਸ ਦੇ ਬਰਾਬਰ ਦੀ ਯੋਗਤਾ ਹੈ ਤੇ 10ਵੀਂ ਜਿਹੜੀ ਹੈ ਉਸ ਦੇ ਵਿੱਚ ਵੀ ਜਿਹੜਾ ਹੈ ਉਹ ਪੰਜਾਬੀ ਭਾਸ਼ਾ ਦਾ ਇਮਤਿਹਾਨ ਪਾਸ ਕੀਤਾ ਹੋਣਾ ਜ਼ਰੂਰੀ ਹੈ। ਪਰ ਜਦੋਂ ਮੈਰਿਟ ਬਣੇਗੀ, ਨੈਚੁਰਲੀ ਹੈ, ਤਾਂ ਉਸ ਦੇ ਵਿੱਚ ਵਿੱਦਿਅਕ ਯੋਗਤਾ ਜਿਹੜੀ ਮੈਕਸੀਮਮ, ਮੰਨ ਲਓ ਅਗਰ ਹੈਲਪਰ ਦੇ ਲਈ ਉਹਨਾਂ ਨੇ +2 ਮੰਗੀ ਹੈ, ਤਾਂ ਕੋਈ ਅਗਰ ਗ੍ਰੈਜੂਏਟ ਹੈ, BEd ਕੀਤੀ ਹੋਈ ਹੈ ਜਾਂ ਮਾਸਟਰ ਡਿਗਰੀ ਕੀਤੀ ਹੋਈ ਹੈ, ਤਾਂ ਉਹਦੇ ਮੈਰਿਟ ਦੇ ਵਿੱਚ ਜਿਹੜੇ ਹੈਗੇ ਆ ਨੰਬਰ ਅਕੋਰਡਿੰਗਲੀ ਉਹ ਸਾਰੀਆਂ ਕੁਆਲੀਫਿਕੇਸ਼ਨਸ ਦੇ ਐਡ ਹੋਣਗੇ। ਔਰ ਇੱਥੇ ਇੱਕ ਇਹ ਵੀ ਚੀਜ਼ ਹੈ ਕਿ ਜੇਕਰ ਕੋਈ ਔਰਤ ਵਿਧਵਾ ਹੈ ਜਾਂ ਤਲਾਕਸ਼ੁਦਾ ਹੈ ਜਾਂ NRI ਦੁਆਰਾ ਛੱਡੀ ਨਿਆਸ਼ਰਿਤ ਔਰਤ ਹੈ ਤੇ ਜਾਂ 5 ਸਾਲ ਤੋਂ ਵੱਖਰੇ ਤੌਰ 'ਤੇ ਰਹਿ ਰਹੀ ਔਰਤ ਹੈ, ਠੀਕ ਹੈ, ਜਾਂ ਪਿੰਡ ਦੀ ਨੂੰਹ ਹੈ, ਤਾਂ ਉਸ ਦੇ ਜਿਹੜੇ ਹੈਗੇ ਆ ਕੁਝ ਐਕਸਟਰਾ ਨੰਬਰ ਜਿਹੜੇ ਹੈ ਮੈਰਿਟ ਦੇ ਵਿੱਚ ਜਿਹੜੇ ਹੈਗੇ ਆ ਉਹ ਲੱਗਣਗੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਨਾਲ ਨਾਲ। ਸੋ ਵਿਧਵਾ ਔਰਤ ਜਿਹੜੀ ਹੈ ਉਹਨੂੰ ਪਤੀ ਦੀ ਮੌਤ ਦੀ ਸਰਟੀਫਿਕੇਟ ਦੀ ਕਾਪੀ ਨਾਲ ਜਿਹੜੀ ਹੈਗੀ ਹੈ ਦੇਣੀ ਲਾਜ਼ਮੀ ਹੈ। ਔਰ ਤਲਾਕਸ਼ੁਦਾ ਜਿਹੜਾ ਬਿਨੈਕਾਰ ਹੈ, ਉਹਦੇ ਕੋਲ ਤਲਾਕ ਦੇ ਅਦਾਲਤ ਵੱਲੋਂ ਜਿਹੜੇ ਆਰਡਰ ਜਿਹੜੇ ਹੈਗੇ ਆ ਉਹ ਹੋਣੇ ਜ਼ਰੂਰੀ ਹੈ, ਜਾਂ ਜੋ ਜੋ ਵੀ ਸਬੂਤ, ਜੋ ਪੰਚਾਇਤ ਵੱਲੋਂ ਫੈਸਲਾ ਹੋਇਆ, ਉਹਦੇ ਸੰਬੰਧਿਤ ਸਬੂਤ ਹੋਣੇ ਜ਼ਰੂਰੀ ਹੈ ਔਰ ਨਾਲ ਦੀ ਨਾਲ ਰਿਹਾਇਸ਼ ਦਾ ਸਰਟੀਫਿਕੇਟ ਹੋਣਾ ਵੀ ਜਿਹੜਾ ਹੈ ਉਹ ਜ਼ਰੂਰੀ ਹੋਏਗਾ। ਔਰ ਉਮਰ ਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਮੈਂਸ਼ਨ ਕੀਤਾ ਸੀ ਕਿ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਘੱਟੋ ਘੱਟ ਉਮਰ 21 ਸਾਲ ਅਤੇ ਵੱਧ ਤੋਂ ਵੱਧ ਜਿਹੜੀ ਹੈ ਉਹ 37 ਸਾਲ ਹੋਏਗੀ ਤੇ ਹੈਲਪਰ ਦੀ ਭਰਤੀ ਦੇ ਲਈ ਘੱਟ ਤੋਂ ਘੱਟ ਉਮਰ 18 ਸਾਲ ਤੇ ਵੱਧ ਤੋਂ ਵੱਧ ਉਮਰ ਜਿਹੜੀ ਹੈ ਉਹ 37 ਸਾਲ ਹੋਏਗੀ। ਅਨੁਸੂਚਿਤ ਅਤੇ ਪਿਛੜੀਆਂ ਜਾਤੀਆਂ ਦੇ ਉਮੀਦਵਾਰਾਂ ਲਈ ਜਿਹੜੀ ਉਮਰ ਦੀ ਹੱਦ ਹੈ ਉਹ ਕੀ ਰਹੇਗੀ? 42 ਸਾਲ ਦੀ ਹੋਏਗੀ। ਔਰ ਜੇਕਰ ਕੋਈ ਦਿਵਿਆਂਗਜਨ ਬਿਨੈਕਾਰ ਹੈ, ਠੀਕ ਹੈ ਜੀ, ਸੋ ਦਿਵਿਆਂਗਜਨ ਦੇ ਲਈ ਜਿਹੜੀ ਹੈ ਉਹ ਉਹਦੇ ਵਿੱਚ ਵੀ ਉਮਰ ਦੀ ਜਿਹੜੀ ਹੱਦ ਹੈ ਉਹ 47 ਸਾਲ ਹੋਏਗੀ। ਔਰ ਬਿਨੈਕਾਰ ਨੇ ਅਗਰ ਦਿਵਿਆਂਗਜਨ ਦਾ ਲਾਭ ਲੈਣਾ ਹੈ ਤਾਂ ਉਸ ਦੇ ਕੋਲ ਸਰਕਾਰ ਵੱਲੋਂ ਜੋ UDID card ਹੈ ਉਹ ਸਬੂਤ ਵਜੋਂ ਹੋਣਾ ਜ਼ਰੂਰੀ ਹੈ। ਔਰ ਵਿਧਵਾ ਤੇ ਤਲਾਕਸ਼ੁਦਾ ਉਮੀਦਵਾਰਾਂ ਦੇ ਲਈ ਵੀ ਜਿਹੜੀ ਉਮਰ ਦੀ ਉੱਪਰਲੀ ਹੱਦ ਹੈ ਉਹ ਕਿੰਨੀ ਹੋਏਗੀ? 47 ਸਾਲ ਤੱਕ ਹੋਏਗੀ। ਮੇਜਰ ਚੀਜ਼ ਹੈ ਇੱਥੇ ਰਿਹਾਇਸ਼ ਸੰਬੰਧੀ ਸਬੂਤ। ਰਿਹਾਇਸ਼ ਸੰਬੰਧੀ ਸਬੂਤ ਦੇ ਵਿੱਚ ਜਿਹੜਾ ਬਿਨੈਕਾਰ ਹੈ, ਯਾਨੀ ਐਪਲੀਕੈਂਟ ਹੈ, ਜੋ ਇਸ ਪੋਸਟ ਦੇ ਲਈ ਅਪਲਾਈ ਕਰ ਰਿਹਾ ਹੈ, ਉਹ ਜਿਸ ਪਿੰਡ ਦੇ ਵਿੱਚ ਪੋਸਟ ਖਾਲੀ ਹੈ, ਠੀਕ ਹੈ, ਜੇ ਮੰਨ ਲਓ ਕਿਸੇ ਪਿੰਡ ਦੇ ਵਿੱਚ ਵੇਕੈਂਟ ਪੋਸਟ ਹੈ, ਤੁਸੀਂ ਉਹ ਚੈੱਕ ਕਰ ਲਓਗੇ ਉਸ ਲਿਸਟ ਦੇ ਵਿੱਚੋਂ। ਮੈਂ ਤੁਹਾਨੂੰ ਦੱਸਿਆ ਸੀ ਕਿ ਲਿਸਟ ਜਿਹੜੀ ਹੈ ਵੈਬਸਾਈਟ ਦੇ ਉੱਤੇ ਹੈ, ਕਿੱਥੇ ਕਿੱਥੇ ਪੋਸਟ ਖਾਲੀ ਹੈ। ਤਾਂ ਪੇਂਡੂ ਇਲਾਕਿਆਂ ਨਾਲ ਸੰਬੰਧਿਤ ਬਿਨੈਕਾਰ ਨੇ ਕੀ ਕਰਨਾ ਹੈ ਕਿ ਉਸ ਗ੍ਰਾਮ ਪੰਚਾਇਤ ਦਾ ਜਿਹੜਾ ਹੈ ਵਸਨੀਕ ਹੋਣੀ ਉਹ ਔਰਤ ਲਾਜ਼ਮੀ ਹੈ, ਮਤਲਬ ਉਸ ਖੇਤਰ ਦੇ ਵਿੱਚ ਰਹਿੰਦੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਜਿਹੜੇ ਸ਼ਹਿਰੀ ਖੇਤਰ ਦੇ ਵਿੱਚ ਅਗਰ ਖਾਲੀ ਪੋਸਟਾਂ ਦੇ ਲਈ ਕੋਈ ਬਿਨੈਕਾਰ ਅਪਲਾਈ ਕਰ ਰਿਹਾ, ਚਾਹੇ ਉਹ ਨਗਰ ਨਿਗਮ ਹੈ ਜਾਂ ਨਗਰ ਕੌਂਸਲ ਹੈ, ਜਿਹਨੂੰ ਅਸੀਂ ਏ ਕਲਾਸ ਕਹਿੰਦੇ ਹਾਂ, ਤਾਂ ਉਸ ਸੰਬੰਧਿਤ ਵਾਰਡ ਦੀ ਉਹ ਵਸਨੀਕ ਹੋਣੀ ਚਾਹੀਦੀ ਹੈ ਜਾਂ ਵਾਰਡ ਦੇ ਨਾਲ ਲੱਗਦੇ ਵਾਰਡ ਨੂੰ, ਜਿਹਨੂੰ ਅਸੀਂ ਕੰਟੀਗੁਅਸ ਬਾਊਂਡਰੀ ਬੋਲਦੇ ਹਾਂ। ਠੀਕ ਹੈ। ਸੋ ਜਦੋਂ ਇਸ਼ਤਿਹਾਰ ਜਾਰੀ ਕੀਤਾ ਗਿਆ, ਉਸ ਸਮੇਂ ਕੀ ਵਾਰਡਬੰਦੀ ਚੱਲਦੀ ਹੈ? ਮੰਨ ਲਓ ਇੱਕ ਪਿੰਡ, ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਸਪੋਜ਼ ਕਰੋ ਵਾਰਡ ਨੰਬਰ 75 ਦੇ ਵਿੱਚ ਸਪੋਜ਼ ਕਰੋ ਕੋਈ ਜਿਹੜੀ ਹੈਗੀ ਹੈ ਖਾਲੀ ਪੋਸਟ ਹੈ, ਤੁਸੀਂ ਉਹਦੇ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਡੇ ਕੋਲ ਰਿਹਾਇਸ਼ ਦੇ ਸਬੂਤ ਉਸ ਵਾਰਡ ਨੰਬਰ 75 ਦੇ ਹੋਣੇ ਲਾਜ਼ਮੀ ਹਨ ਜਾਂ ਉਸ ਦੇ ਨਾਲ ਲੱਗਦਾ ਕੈਚਮੈਂਟ ਏਰੀਆ ਜਿਹੜਾ ਹੈ ਉਹ ਉਹਦੀ ਵਾਰਡਬੰਦੀ ਦੇ ਵਿੱਚ ਦਾ ਹੋਣਾ ਵਸਨੀਕ ਜ਼ਰੂਰੀ ਹੈ। ਔਰ ਨਗਰ ਕੌਂਸਲ ਵਿੱਚ, ਜਿਹਨੂੰ ਅਸੀਂ ਬੀ ਤੇ ਸੀ ਕਲਾਸ ਦੀ ਨਗਰ ਪੰਚਾਇਤ, ਉਹ ਵੀ ਸੇਮ ਹੈ। ਸੋ ਯਾਨੀ ਕਿ ਰਿਹਾਇਸ਼ ਸੰਬੰਧੀ ਸ਼ਰਤਾਂ ਦੇ ਉੱਤੇ ਜਿਹੜਾ ਹੈ ਉਹ ਤੁਸੀਂ ਖਾਸ ਤਵੱਜੋ ਦੇਣੀ ਹੈ ਜਦੋਂ ਵੀ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਰਹੇ ਹੋ। ਔਰ ਨਾਲ ਦੀ ਨਾਲ ਕੀ ਚੀਜ਼ ਹੈ, ਜਦੋਂ ਅਸੀਂ ਰਿਹਾਇਸ਼ ਜਾਂ ਜਾਤੀ ਦੇ ਨਾਲ ਸੰਬੰਧਿਤ ਲੋੜੀਂਦੇ ਸਰਟੀਫਿਕੇਟ, ਇਹ ਹੈ ਕਿ ਰਿਹਾਇਸ਼ ਦੇ ਸੰਬੰਧੀ ਸਾਡਾ ਡੋਮੀਸਾਈਲ ਸਰਟੀਫਿਕੇਟ, ਠੀਕ ਹੈ, voter ID card, voter ID card ਵੀ ਜਿਹੜਾ ਹੈਗਾ ਤਾਜ਼ਾ ਵੋਟਰ ਸੂਚੀ ਸਾਡੇ ਕੋਲ ਹੋਣੀ ਚਾਹੀਦੀ ਹੈ। ਅਤੇ ਆਧਾਰ ਕਾਰਡ ਨੂੰ ਅਗਰ ਤੁਸੀਂ ਰਿਹਾਇਸ਼ ਦੇ ਸਬੂਤ ਵਜੋਂ ਦੇ ਰਹੇ ਹੋ ਤਾਂ ਇਹ ਘੱਟੋ ਘੱਟ 6 ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਹੈ। ਠੀਕ ਹੈ ਜੀ। ਸੋ ਜੇ ਤੁਸੀਂ ਰਾਖਵਾਂਕਰਨ ਦਾ ਕੋਈ ਲਾਭ ਲੈਣਾ ਹੈ, ਰਾਈਟ, ਤਾਂ ਤੁਹਾਡੇ ਕੋਲ ਉਸ ਸੰਬੰਧਿਤ ਜਿਹੜੇ ਰਾਖਵਾਂਕਰਨ ਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ, ਉਸ ਦੇ ਨਾਲ ਸੰਬੰਧਿਤ ਜਿਹੜਾ ਹੈ ਸਰਟੀਫਿਕੇਟ ਪੰਜਾਬ ਸਰਕਾਰ ਦੀ ਅਧਿਕਾਰਤ ਅਥਾਰਟੀ ਵੱਲੋਂ ਜਾਰੀ ਕੀਤਾ ਹੋਵੇ, ਠੀਕ ਹੈ ਜੀ, ਤਾਂ ਤੁਸੀਂ ਉਹ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਜੇਕਰ ਮੰਨ ਲਓ ਤੁਸੀਂ ਕੋਈ ਪਿੰਡ ਦੀ ਨੂੰਹ ਜਿਹਦਾ ਵਿਆਹ ਹੋਇਆ ਅਤੇ ਉਸ ਪਿੰਡ ਦੀ ਜਾਂ ਸ਼ਹਿਰ ਦੀ ਉਸ ਵਾਰਡ ਦੇ ਵਿੱਚ ਖਾਲੀ ਪੋਸਟ ਲਈ ਅਪਲਾਈ ਕਰ ਰਹੀ ਹੈ, ਤਾਂ ਉਹਦੇ ਲਈ ਫਿਰ ਇਹ ਹੈ ਕਿ ਉਸਦੇ ਦਸਤਾਵੇਜ਼ਾਂ ਦੇ ਵਿੱਚ ਉਹਦੀ ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ, ਠੀਕ ਹੈ, ਅਤੇ ਇਹ ਹੋਣੇ ਜ਼ਰੂਰੀ ਨੇ। ਸੋ ਪਲੀਜ਼ ਡਾਕੂਮੈਂਟਸ ਜਿਹੜੇ ਹੈ ਉਹ ਤੁਸੀਂ ਪ੍ਰੋਪਰ ਤੁਹਾਡੇ ਕੋਲ ਅਕੋਰਡਿੰਗਲੀ ਹੋਣ। ਔਰ ਮੈਂ ਤੁਹਾਨੂੰ ਫਿਰ ਇੱਥੇ ਦੱਸ ਦੇਵਾਂ ਕਿ ਤੁਸੀਂ ਸਪੈਸ਼ਲੀ ਇਹ ਇੰਸਟਰਕਸ਼ਨਸ, ਡਿਪਾਰਟਮੈਂਟਲ ਇੰਸਟਰਕਸ਼ਨਸ ਜਿੱਥੇ ਲਿਖਿਆ ਕਲਿੱਕ ਹੇਅਰ, ਇੱਥੇ ਕਲਿੱਕ ਕਰਨ ਤੋਂ ਬਾਅਦ ਇਹਨਾਂ ਸਾਰੀਆਂ ਇੰਸਟਰਕਸ਼ਨਸ ਨੂੰ ਧਿਆਨ ਦੇ ਨਾਲ ਤੁਸੀਂ ਪੜ੍ਹ ਲਓ, ਠੀਕ ਹੈ ਜੀ। ਔਰ ਨਾਲ ਦੀ ਨਾਲ ਕੀ ਚੀਜ਼ ਹੈ ਕਿ ਤੁਸੀਂ ਬਾਕੀ ਇੰਪੋਰਟੈਂਟ ਇੰਸਟਰਕਸ਼ਨਸ ਵੀ ਇੱਥੋਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇੰਸਟਰਕਸ਼ਨਸ ਚੈੱਕ ਪ੍ਰੋਪਰ ਕਰਨ ਤੋਂ ਬਾਅਦ ਹੀ ਤੁਸੀਂ ਜਿਹੜਾ ਹੈਗਾ ਅਪਲਾਈ ਕਰੋ। ਔਰ ਅਰਜੀ ਦੀ ਫੀਸ ਤੁਹਾਨੂੰ ਪਤਾ ਹੀ ਹੈ ਕਿ ਆਂਗਣਵਾੜੀ ਵਰਕਰ ਦੇ ਲਈ ਅਗਰ ਤੁਸੀਂ ਜਨਰਲ ਵਰਗ ਨਾਲ ਸੰਬੰਧ ਰੱਖਦੇ ਹੋ ਤਾਂ 500 ਰੁਪਇਆ ਹੈ। ਜੇ ਅਗਰ ਤੁਸੀਂ ਅਨੁਸੂਚਿਤ ਜਾਤੀ, ਪਛੜੀਆਂ ਜਾਤੀਆਂ, ਵਿਧਵਾ, ਤਲਾਕਸ਼ੁਦਾ ਔਰਤਾਂ ਜਾਂ ਦਿਵਿਆਂਗਜਨ ਕੈਟੇਗਰੀ ਦੇ ਵਿੱਚ ਅਪਲਾਈ ਕਰ ਰਹੇ ਹੋ ਤਾਂ ਵਰਕਰ ਦੇ ਲਈ 250 ਹੈ। ਇਸੇ ਤਰੀਕੇ ਦੇ ਨਾਲ ਹੈਲਪਰ ਦੇ ਲਈ ਜਨਰਲ ਕੈਟੇਗਰੀ ਦੇ ਲਈ 300 ਰੁਪਇਆ ਫੀਸ ਹੋਏਗੀ ਔਰ ਜਿਹੜੀ ਹੈ ਰਿਜ਼ਰਵਡ ਪੋਸਟਾਂ ਦੇ ਲਈ 150 ਰੁਪਇਆ ਹੈ ਫॉर ਹੈਲਪਰ। ਸੋ ਯਾਨੀ ਇਹ ਸਾਰੀਆਂ ਪਹਿਲਾਂ ਹਦਾਇਤਾਂ ਪ੍ਰੋਪਰ ਪੜ੍ਹਨ ਤੋਂ ਬਾਅਦ ਜਿਹੜਾ ਹੈ ਤੁਸੀਂ ਪ੍ਰੋਪਰ ਅਪਲਾਈ ਕਰਨਾ ਹੈ। ਸੋ I hope ਤੁਹਾਨੂੰ ਜਿਹੜਾ ਹੈਗਾ ਇਸ ਚੀਜ਼ ਦੀ ਅੰਡਰਸਟੈਂਡਿੰਗ ਹੋ ਗਈ ਹੋਏਗੀ ਕਿ ਇਹ ਵਾਲੀਆਂ ਆਂਗਣਵਾੜੀ ਵਰਕਰਾਂ ਔਰ ਹੈਲਪਰਾਂ ਦੀਆਂ ਜਿਹੜੀਆਂ ਪੋਸਟਾਂ ਨੇ, ਠੀਕ, ਇਹ ਸੈਂਟਰ ਵਾਈਜ਼ ਪਹਿਲਾਂ ਵੇਕੈਂਟ ਪੋਸਟਾਂ ਤੁਸੀਂ ਇੱਥੋਂ ਚੈੱਕ ਕਰੋਗੇ, ਕਿੱਥੇ ਕਿੱਥੇ ਕੀ ਜਿਸ ਤੁਹਾਡੇ ਏਰੀਆ ਦੇ ਵਿੱਚ ਕਿੱਥੇ ਆਂਗਣਵਾੜੀ ਵਰਕਰ ਹੈਲਪਰ ਦੀ ਪੋਸਟ ਖਾਲੀ ਆ, ਉਹਦਾ ਕੋਡ ਸਭ ਕੁਝ ਪ੍ਰੋਪਰ ਚੈੱਕ ਕਰੋਗੇ। ਔਰ ਸਿਰਫ ਇੱਕ ਖਾਲੀ ਵੇਕੈਂਟ ਪੋਸਟਾਂ ਦੇ ਲਈ ਹੀ ਭਰਤੀ ਹੈ, ਇਸ ਦੇ ਵਿੱਚ ਨਵੀਂ ਜਿਹੜੀ ਹੈਗੀ ਕੋਈ ਪੋਸਟ ਨਹੀਂ ਹੈ। ਸਿਰਫ ਤੇ ਸਿਰਫ ਖਾਲੀ ਪੋਸਟਾਂ ਜਿਹੜੀਆਂ ਵਰਕਰਾਂ ਔਰ ਹੈਲਪਰਾਂ ਦੀਆਂ ਨੇ, ਉਹਦੀ ਭਰਤੀ ਦੇ ਸੰਬੰਧ ਦੇ ਵਿੱਚ ਇਹ ਜੋ ਹੈ ਇਸ਼ਤਿਹਾਰ ਜਾਰੀ ਹੋਇਆ ਹੈ। Thank you ਜੀ।